ਇਸ ਦੁਨੀਆ ਤੋਂ ਤੁਰ ਗਿਆ ਤੇ ਸਾਡੇ ਲਈ ਬਹੁਤ ਕੁਝ ਪਿੱਛੇ ਛੱਡ ਗਿਆ। ਉਹਦੇ ਵਿੱਚ ਇੱਕ ਗੱਲ ਤੇ ਮੈਂ ਅੱਜ ਸਿਰਫ ਗੱਲ ਕਰਨੀ ਹੈ, ਪੜ੍ਹਾਈ, ਪੜ੍ਹਨਾ ਤੇ ਵਿਚਾਰ ਕਰਨਾ। ਭਗਤ ਸਿੰਘ ਦੇ ਬਹੁਤ ਸਾਰੇ ਸਾਡੇ ਸਾਹਮਣੇ ਪਹਿਲੂ ਹੈਗੇ ਨੇ, ਪਰ ਇਹਦੇ ਵਿੱਚੋਂ ਇਹ ਪਹਿਲੂ ਸਾਡੇ ਉਹਨਾਂ ਲੋਕਾਂ ਨੇ ਬਿਲਕੁਲ ਵਿਸਾਰ ਦਿੱਤਾ, ਮੈਨੂੰ ਲੱਗਦਾ ਹੈ, ਜਿਹੜੇ ਲੋਕ ਅਜੇ ਵੀ ਭਗਤ ਸਿੰਘ ਨੂੰ ਆਪਣਾ ਆਈਕਨ ਮੰਨਦੇ ਨੇ, ਚਾਹੇ ਉਹ ਸਰਕਾਰਾਂ ਹੋਣ, ਚਾਹੇ ਉਹ ਲੋਕ ਹੋਣ, ਚਾਹੇ ਉਹ ਸੰਗਠਨ ਹੋਣ। ਭਗਤ ਸਿੰਘ ਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਕਹਿੰਦੇ ਨੇ 300 ਕਿਤਾਬਾਂ ਪੜ੍ਹੀਆਂ। ਉਹਨੇ ਵੱਖ-ਵੱਖ ਵਿਸ਼ਿਆਂ ਦੇ ਕਿਤਾਬਾਂ ਪੜ੍ਹੀਆਂ, ਉਹਨੇ ਕਮਿਊਨਿਜ਼ਮ ਬਾਰੇ ਪੜ੍ਹੀਆਂ। ਈਵਨ ਉਹ ਕਹਿੰਦਾ ਨੇ ਕਿ ਭਗਤ ਸਿੰਘ ਕਹਿੰਦਾ ਕਿ ਮੈਂ ਇੱਕ ਦਹਿਸ਼ਤਗਰਦੀ ਦੀ ਕਿਤਾਬ ਵੀ ਜ਼ਰੂਰ ਪੜ੍ਹੀ, ਅਨਾਰਕਿਸਟ ਜਿਹਨੂੰ ਕਹਿੰਦੇ ਸੀ। ਤੇ ਉਹਨਾਂ ਦੇ ਵਿੱਚੋਂ ਉਹਨੇ ਕੀ ਕਿਹਾ ਕਿ ਇੱਕ ਸੋਹਣੇ ਸਮਾਜ ਦੀ ਸਿਰਜਣਾ ਕਰਨੀ, ਇੱਕ ਅਜਿਹਾ ਸਮਾਜ ਜਿਹਦੇ ਵਿੱਚ ਲੋਕ ਖੁਸ਼ ਹੋਣ, ਇੱਕ ਅਜਿਹਾ ਸਮਾਜ ਜਿਹਦੇ ਵਿੱਚ ਸਾਰੇ ਬਰਾਬਰਤਾ 'ਤੇ ਖੜ੍ਹੇ ਹੋਣ। ਤੇ ਜਦੋਂ ਅੱਜ ਅਸੀਂ ਦੁਨੀਆ ਦੇ ਦ੍ਰਿਸ਼ ਵੱਲ ਵੇਖਦੇ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਪੂਰੀ ਦੁਨੀਆ ਦੇ ਵਿੱਚ ਆਪਾ ਧਾਪੀ ਪਈ ਹੋਈ ਹੈ। ਕੌਮੀ ਆਪਣੇ ਕਹਿ ਲਓ ਕਿ ਲੈਵਲ ਤੋਂ ਲੈ ਕੇ ਇੰਟਰਨੈਸ਼ਨਲ ਅੰਤਰਰਾਸ਼ਟਰੀ ਪੱਧਰ ਤੱਕ ਵੇਖੀਏ ਤਾਂ ਦੁਨੀਆ ਦੇ ਵਿੱਚ ਇੱਕ ਦੂਜੇ ਦੀ ਖਿੱਚ ਧੂਹ ਹੋ ਰਹੀ ਹੈ। ਤੇ ਜੇ ਅਸੀਂ ਆਪਣੇ ਸਟੇਟ ਦੀ ਗੱਲ ਕਰਦੇ ਹਾਂ, ਆਪਣੇ ਲੋਕਾਂ ਦੀ ਗੱਲ ਕਰਦੇ ਹਾਂ, ਆਪਣੇ ਕਲਚਰ ਦੀ ਗੱਲ ਕਰਦੇ ਹਾਂ, ਸੱਭਿਆਚਾਰ ਦੀ ਗੱਲ ਕਰਦੇ ਹਾਂ, ਤੇ ਮੈਨੂੰ ਵੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੁਛ ਨਾ ਕੁਛ ਜਾਂ ਤਾਂ ਬਹੁਤ ਵਿਗੜ ਗਿਆ ਤੇ ਜਾਂ ਕੁਝ ਬਹੁਤ ਇੰਨਾ ਅੱਗੇ ਲੰਘ ਗਿਆ ਕਿ ਸਾਨੂੰ ਸਮਝ ਨਹੀਂ ਲੱਗਦੀ ਕਿ ਸਹੀ ਹੋ ਰਿਹਾ ਕਿ ਗਲਤ ਹੋ ਰਿਹਾ। ਚਲੋ ਆਪਾਂ ਥੋੜ੍ਹਾ ਜਿਹਾ ਇੱਧਰ ਨੂੰ ਮੁੜਦੇ ਹਾਂ ਕਿ ਸਾਨੂੰ ਵਿਚਾਰ ਕਰਨਾ ਬਣਦਾ ਹੈ, ਪੜ੍ਹਨਾ ਬਣਦਾ ਹੈ। ਅਸੀਂ ਕਹਿੰਦੇ ਮੈਂ ਤਾਂ ਬਹੁਤ ਪੜ੍ਹ ਲਿਆ, ਮੈਂ ਤਾਂ MA ਕਰ ਲਈ, ਮੈਂ ਤਾਂ PhD ਕਰ ਲਈ, ਮੇਰੇ ਜਿੰਨਾ ਕੌਣ ਪੜ੍ਹਿਆ ਹੋਇਆ, ਮੈਂ ਤਾਂ ਪੋਸਟ ਡਾਕਟਰੇਟ ਵੀ ਕਰ ਲਈ ਹੈ। ਪਰ ਸਵਾਲ ਪੈਦਾ ਹੁੰਦਾ ਕਿ ਕੀ ਪੜ੍ਹਾਈ ਦੇ ਨਾਲ ਜ਼ਿੰਦਗੀ ਜਿਊਣ ਦਾ ਸ਼ੌਰ ਆ ਜਾਂਦਾ? ਤੇ ਤੁਸੀਂ ਕਹੋਗੇ ਜੀ ਭਗਤ ਸਿੰਘ ਨੇ ਪੜ੍ਹਿਆ ਸੀ ਤੇ ਉਹਨੇ ਜ਼ਿੰਦਗੀ ਦਾ ਸ਼ੌਰ ਸਿੱਖ ਲਿਆ। ਬਿਲਕੁਲ ਸਿੱਖ ਲਿਆ। ਉਹਨੇ ਜ਼ਿੰਦਗੀ ਨੂੰ ਜੀਵਿਆ ਨਹੀਂ, ਬਲਕਿ ਇਹ ਵੀ ਦੱਸਿਆ ਕਿ ਜਿਊਣਾ ਕਿਵੇਂ ਹੈ, ਦੂਜਿਆਂ ਲਈ ਜਿਊਣਾ ਹੈ, ਦੂਜਿਆਂ ਦੇ ਹੱਕਾਂ ਲਈ ਜਿਊਣਾ ਹੈ। ਤੇ ਅਸੀਂ ਆਪਣੀ ਜ਼ਿੰਦਗੀ ਲਈ ਕੀ ਕਰਦੇ ਹਾਂ, ਆਪਾਂ ਗੱਲਬਾਤ ਇਹਦੇ ਤੇ ਅੱਜ ਕਰਨੀ ਹੈ। ਸਮਾਜ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸਮਾਜ ਜਿਹੜਾ ਹੈ, ਸਮਾਜ ਦੇ ਵਿੱਚ ਸੁਧਾਰ ਹੋਣਾ ਚਾਹੀਦਾ, ਸਮਾਜ ਸਾਡੇ ਲਈ ਇੱਕ ਰਾਹ ਦਸੀਰਾ ਹੋਵੇ, ਸਮਾਜ ਦੇ ਵਿੱਚ ਸਾਨੂੰ ਸਾਰੀਆਂ ਸਹੂਲਤਾਂ ਮਿਲਣ, ਸਮਾਜ ਸਾਨੂੰ ਸਾਰਾ ਕੁਝ ਦੇਵੇ। ਪਰ ਦੂਜੇ ਪਾਸੇ ਸਵਾਲ ਪੈਦਾ ਹੁੰਦਾ ਕਿ ਅਸੀਂ ਸਮਾਜ ਲਈ ਕੀ ਕਰ ਰਹੇ ਹਾਂ। ਤੇ ਇਸ ਤੋਂ ਵੀ ਵੱਡਾ ਸਵਾਲ ਹੈ ਕਿ ਸਮਾਜ ਹੈ ਕੀ ਹੈ। ਸਮਾਜ ਮੇਰੀ ਆਪਣੀ ਨਿੱਜੀ ਸੋਚ ਹੈ, ਮੈਨੂੰ ਲੱਗਦਾ ਤੁਸੀਂ ਜ਼ਰੂਰ ਇਹਦੇ ਨਾਲ ਸਹਿਮਤ ਹੋਵੋਗੇ ਕਿ ਸਮਾਜ ਦੀ ਜਿਹੜੀ ਯੂਨਿਟ ਹੈ ਉਹ ਪਰਿਵਾਰ ਹੈ। ਤੇ ਪਰਿਵਾਰ ਕਹਿੰਦੇ ਨੇ ਜੇ ਖੁਸ਼ ਪਰਿਵਾਰ ਹੈ ਤਾਂ ਖੁਸ਼ ਘਰ ਦੇ ਜੀਅ ਨੇ, ਤੇ ਜੇ ਪਰਿਵਾਰ ਦੇ ਜੀਅ ਖੁਸ਼ ਨੇ ਤਾਂ ਮੈਨੂੰ ਲੱਗਦਾ ਕਿ ਆਲੇ ਦੁਆਲੇ ਸਾਰੀਆਂ ਖੁਸ਼ੀਆਂ ਨੇ। ਜਦੋਂ ਅਸੀਂ ਕਹਿੰਦੇ ਕਿ ਸਮਾਜ ਦਾ ਢਾਂਚਾ ਵਿਗੜ ਰਿਹਾ ਹੈ, ਸਮਾਜ ਦੇ ਵਿੱਚ ਕੁਛ ਕਮੀਆਂ ਆ ਰਹੀਆਂ ਨੇ, ਕੁਛ ਘਾਟਾਂ ਆ ਰਹੀਆਂ ਨੇ, ਤਾਂ ਕਈਆਂ ਨੂੰ ਫਿਕਰ ਹੁੰਦਾ ਮੇਰੇ ਵਰਗਿਆਂ ਨੂੰ, ਤਾਂ ਫਿਰ ਫਿਕਰ ਇਸ ਵੱਲ ਨੂੰ ਤੁਰਿਆ ਜਾਂਦਾ ਹੈ ਕਿ ਇਹ ਕਿੱਥੋਂ ਸ਼ੁਰੂ ਹੋਇਆ, ਕੀ ਸਾਡੇ ਪਰਿਵਾਰਾਂ ਵਿੱਚ ਤਾਂ ਨਹੀਂ ਕੁਛ ਘਾਟ ਪੈ ਗਈ? ਤੇ ਮੈਨੂੰ ਇਹ ਨਜ਼ਰ ਆਉਂਦੀ ਹੈ। ਕਾਰਨ ਥੋੜ੍ਹੇ ਦਿਨ ਹੀ ਹੋਏ ਨੇ, ਜੈਨਸਿਸ ਸੈਂਟਰ ਦੇ ਵਿੱਚ ਇੱਕ ਪ੍ਰੋਗਰਾਮ ਸੀਗਾ ਜਿਹਦੇ ਵਿੱਚ ਜਾਣ ਦਾ ਮੌਕਾ ਮਿਲਿਆ, ਤੇ ਉਹ ਪ੍ਰੋਗਰਾਮ ਸਾਡੇ ਕਾਉਂਸਲਰ ਵੱਲੋਂ ਆਯੋਜਿਤ ਕੀਤਾ ਗਿਆ ਸੀਗਾ ਤੇ ਸੱਦਾ ਆਇਆ, ਮੈਂ ਕਿਹਾ ਵੀ ਜ਼ਰੂਰ ਜਾਵਾਂਗੇ। ਤਾਂ ਜਾ ਕੇ ਉੱਥੇ ਵੇਖਿਆ ਕਿ ਉਹਦੇ ਵਿੱਚ ਪ੍ਰੋਗਰਾਮ ਜਿਹੜਾ ਸੀ ਡੋਮੈਸਟਿਕ ਵਾਇਲੈਂਸ 'ਤੇ ਸੀਗਾ ਤੇ ਪ੍ਰੈਜੈਂਟੇਸ਼ਨ ਕਰ ਰਹੇ ਸੀਗੇ ਸਾਡੇ ਪੁਲਿਸ ਆਫੀਸਰ। ਦਿਲਚਸਪ ਲੱਗਾ, ਬੈਠੇ ਪ੍ਰੈਜੈਂਟੇਸ਼ਨ ਦੇਖੀ। ਡੋਮੈਸਟਿਕ ਵਾਇਲੈਂਸ ਦੀ ਤਾਂ ਮੈਨੂੰ ਲੱਗਦਾ ਕਿ ਮੈਂ ਤਾਂ ਕਰੀਬ ਪਿਛਲੇ 15-16 ਸਾਲਾਂ ਤੋਂ ਇਹਦੇ ਬਾਰੇ ਗੱਲ ਕਰ ਰਹੀ ਹਾਂ ਤੇ ਅਸੀਂ ਆਪਣੀ ਕਮਿਊਨਿਟੀ ਦੇ ਵਿੱਚ ਸੁਚੇਤ ਕਰਨ ਵਾਸਤੇ, ਅਵੇਅਰ ਕਰਨ ਵਾਸਤੇ ਪ੍ਰੋਗਰਾਮ ਲਗਾਤਾਰ ਕਰ ਰਹੇ ਹਾਂ। ਅਸੀਂ ਬਹੁਤ ਸਾਰੇ ਫਸ ਜਾਂਦੇ ਹਾਂ, ਲੋਕੀ ਕੀ ਕਹਿਣਗੇ, ਤੇ ਲੋਕ ਕੀ ਕਹਿਣਗੇ ਦੇ ਅੰਡਰ ਹੀ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਕਿ ਅਸੀਂ ਅਵੇਅਰ ਹੋਈਏ ਕਿ ਲੋਕਾਂ ਦੇ ਮਗਰ ਲਾ ਕੇ ਅਸੀਂ ਆਪਣੇ ਪਰਿਵਾਰਾਂ ਨੂੰ ਖਰਾਬ ਨਾ ਕਰੀਏ। ਖੈਰ ਚਲੋ, ਪ੍ਰੋਗਰਾਮ ਦੇਖਿਆ, ਪੁਲਿਸ ਵਾਲਿਆਂ ਦੇ ਨਾਲ ਗੱਲ ਵੀ ਹੋਈ, ਤਾਂ ਉਸ ਤੋਂ ਬਾਅਦ ਡਿਸਕਸ਼ਨ ਜਿਹੜੀ ਸੀ ਜਦੋਂ ਚੱਲੀ ਤਾਂ ਉਹਦੇ ਵਿੱਚ ਕਈ ਸਵਾਲ ਜਿਹੜੇ ਸੀ ਉਹ ਉੱਭਰ ਕੇ ਆਏ। ਤੇ ਸਭ ਤੋਂ ਜ਼ਿਆਦਾ ਜਦੋਂ ਉਸ ਪ੍ਰੋਗਰਾਮ ਦੇ ਵਿੱਚ ਨਤੀਜੇ 'ਤੇ ਜਦੋਂ ਅਸੀਂ ਪਹੁੰਚੇ ਹਾਂ ਤੇ ਗੱਲ ਸ਼ੁਰੂ ਵੀ ਇੱਥੋਂ ਹੀ ਹੋਈ ਸੀ ਕਿ ਪਰਿਵਾਰ ਦੇ ਵਿੱਚ ਹਿੰਸਾ ਹੁੰਦੀ ਹੈ, ਪਰਿਵਾਰ ਦੇ ਵਿੱਚ ਜੀਆਂ ਦੇ ਵਿੱਚ ਲੜਾਈ ਝਗੜੇ ਹੋ ਜਾਂਦੇ ਨੇ। ਅਸੀਂ ਕਹਿੰਦੇ ਹਾਂ ਫਿਰ ਕੀ ਹੋਇਆ, ਜਿੱਥੇ ਚਾਰ ਜੀਅ ਹੁੰਦੇ ਉਹ ਲੜ ਹੀ ਲੈਂਦੇ ਨੇ। ਤੇ ਆਪਾਂ ਲੋਕਾਂ ਨੇ ਇਹਨੂੰ ਵੇ ਆਫ ਲਾਈਫ ਦੇ ਵਜੋਂ, ਜ਼ਿੰਦਗੀ ਜਿਊਣ ਦੇ ਤਰੀਕੇ ਦੇ ਵਜੋਂ ਪ੍ਰਵਾਨ ਕਰ ਲਿਆ। ਪਰ ਗੱਲ ਇੱਥੇ ਹੁੰਦੀ ਹੈ ਕਿ ਅਸੀਂ ਜੇ ਪ੍ਰਵਾਨ ਕਰ ਲਿਆ ਤਾਂ ਕੀ ਇਹ ਗੱਲ ਸਹੀ ਹੈ? ਸੋ ਚਲੋ ਗੱਲ ਫਿਰ ਮੈਂ ਉੱਥੇ ਲੈ ਕੇ ਜਾਂਦੀ ਹਾਂ ਕਿ ਉੱਥੇ ਕਾਫੀ ਸਾਰੇ ਪ੍ਰਸ਼ਨ ਉੱਤਰ ਜਿਹੜੇ ਸੀ ਹੋਏ। ਕਿਸੇ ਨੇ ਕੋਈ ਸਵਾਲ ਕੀਤਾ, ਕਿਸੇ ਨੇ ਕੋਈ, ਕਿ ਬਈ ਸਾਡੇ ਜੇ ਲੜਾਈ ਝਗੜਾ ਹੁੰਦਾ ਹੈ ਤਾਂ ਅਸੀਂ ਉਸ ਲੜਾਈ ਝਗੜੇ ਨੂੰ ਖਤਮ ਕਰਾਉਣ ਵਾਸਤੇ ਜੇ ਅਸੀਂ ਕਿਸੇ ਨੂੰ ਪੁਲਿਸ ਵਾਲੇ ਨੂੰ ਨਾਲ ਲੈ ਜਾਂਦੇ ਹਾਂ ਤਾਂ ਇੱਕ ਬੜਾ ਵੱਡਾ ਸਟਿਗਮਾ ਬਣ ਜਾਂਦਾ ਹੈ। ਇਸੇ ਤਰ੍ਹਾਂ ਦੇ ਹੋਰ ਕਈ ਸਵਾਲ ਸੀਗੇ ਕਿ ਕਿਹੋ ਜਿਹੀਆਂ ਏਜੰਸੀਆਂ ਨੇ ਜਿਹੜੀਆਂ ਸਾਨੂੰ ਹੈਲਪ ਦਿੰਦੀਆਂ ਨੇ, ਕਿੱਥੇ ਅਸੀਂ ਮਦਦ ਵਾਸਤੇ ਕਿਸੇ ਵਿਕਟਮ ਜਿਹੜਾ ਵਾ ਉਹਨੂੰ ਭੇਜ ਸਕਦੇ ਹਾਂ। ਸੋ ਉਹਨਾਂ ਗੱਲਾਂ ਦੇ ਵਿੱਚੋਂ ਇਹ ਗੱਲ ਨਿਕਲ ਕੇ ਆਉਂਦੀ ਹੈ ਕਿ ਸਾਡੇ ਪਰਿਵਾਰਾਂ ਦੇ ਵਿੱਚ ਇਹ ਹਿੰਸਾ ਹੁੰਦੀ ਕਿਉਂ ਹੈ, ਕੀ ਕਾਰਨ ਨੇ ਕਿ ਅਸੀਂ ਆਪਸ ਦੇ ਵਿੱਚ ਲੜਨ ਝਗੜਨ ਲੱਗ ਜਾਂਦੇ ਹਾਂ। ਤੇ ਮੇਰਾ ਜੀਅ ਕਰਦਾ ਹੈ ਕਿ ਮੈਨੂੰ ਜਿਹੜੇ ਸੁਣ ਰਹੇ ਨੇ ਪ੍ਰੋਗਰਾਮ, ਮੈਂ ਉਹਨਾਂ ਦੇ ਨਾਲ ਗੱਲ ਕਰਾਂ ਤੇ ਉਹਨਾਂ ਦੇ ਅੰਦਰੋਂ ਕੁਰੇਦਣ ਦੀ ਯਤਨ ਕਰਾਂ ਕਿ ਬਈ ਜੋ ਅਸੀਂ ਕਰਦੇ ਹਾਂ, ਕੀ ਅਸੀਂ ਕਦੀ ਸੋਚਿਆ ਹੈ ਕਿ ਅਸੀਂ ਕਿਤੇ ਪੜ੍ਹਿਆ ਸੀ, ਕਿ ਅਸੀਂ ਉਹੀ ਕਰ ਰਹੇ ਹਾਂ ਜੋ ਸਾਡੀ ਪੜ੍ਹਾਈ ਦਾ ਇੱਕ ਹਿੱਸਾ ਸੀ, ਜਾਂ ਕਦੀ ਇਹ ਸਾਡੀ ਪੜ੍ਹਾਈ ਦਾ ਹਿੱਸਾ ਹੈ ਹੀ ਨਹੀਂ ਸੀ।
ਸੋ ਇਸ ਗੱਲ ਨੂੰ ਇੱਕ ਲੈ ਕੇ ਤੁਰ ਪੈਣਾ ਕਿ ਮੈਂ ਤਾਂ ਬਹੁਤ ਪੜ੍ਹਿਆ ਲਿਖਿਆ, ਦੂਜੇ ਪਾਸੇ ਮੈਂ ਤਾਂ ਬੜੀ ਪੜ੍ਹੀ ਲਿਖੀ ਹਾਂ, ਅਤੇ ਜਿਹੜੇ ਮੇਰੇ ਵਰਗੇ ਵਡੇਰੇ ਨੇ ਉਹ ਕਹਿੰਦੇ ਅਸੀਂ ਕਿਤੇ ਤੁਹਾਡੇ ਨਾਲੋਂ ਘੱਟ, ਅਸੀਂ ਤਾਂ ਬਥੇਰੀਆਂ ਨੌਕਰੀਆਂ ਕਰਦੇ ਰਹੇ, ਇਹ ਕੋਈ ਚੰਗੀਆਂ ਨੌਕਰੀਆਂ 'ਤੇ ਲੱਗੇ ਨੇ। ਸੋ ਇਹ ਕੁਛ ਇੱਕ ਗੱਲਾਂ ਨੇ ਜਿਹੜੀਆਂ ਹੈ ਤਾਂ ਪੜ੍ਹਾਈ ਨਾਲ ਸੰਬੰਧਿਤ ਨੇ, ਪਰ ਇਹੋ ਹੀ ਘਰ ਦੇ ਵਿੱਚ ਕਨਫਲਿਕਟ ਪੈਦਾ ਕਰ ਦਿੰਦੀਆਂ। ਸੋ ਫਿਰ ਜਿਹੜੀ ਗੱਲ ਅਸੀਂ ਕਹਿੰਦੇ ਹਾਂ, ਸਾਡਾ ਆਈਕਨ ਕਹਿੰਦਾ ਕਿ ਪੜ੍ਹੋ, ਅਸੀਂ ਉਹਨੂੰ ਪੜ੍ਹਦੇ ਨਾ ਪੜ੍ਹਦੇ ਹਾਂ ਅਤੇ ਬਟ ਨਾ ਹੀ ਉਹਦੇ 'ਤੇ ਵਿਚਾਰ ਕਰਦੇ ਹਾਂ। ਜੇ ਅਸੀਂ ਕਹਿੰਦੇ ਹਾਂ ਵੀ ਭਗਤ ਸਿੰਘ ਤੇਰੀ ਸੋਚ 'ਤੇ ਪਹਿਰਾ ਦਿਆਂਗੇ ਠੋਕ ਕੇ, ਤਾਂ ਕਿਹੜੀ ਸੋਚ 'ਤੇ ਪਹਿਰਾ ਦੇਣਾ ਹੈ? ਪਿਸਤੌਲਾਂ ਵਾਲੀ ਸੋਚ 'ਤੇ ਦੇਣਾ ਕਿ ਵਿਚਾਰ ਕਰਨ ਵਾਲੀ ਸੋਚ 'ਤੇ ਦੇਣਾ ਹੈ? ਜੇ ਅਸੀਂ ਭਗਤ ਸਿੰਘ ਨੂੰ ਇੱਕ ਆਈਕਨ ਵਜੋਂ ਲੈਂਦੇ ਹਾਂ ਤਾਂ ਭਗਤ ਸਿੰਘ ਇੱਕ ਬਹੁਤ ਜ਼ਹੀਨ ਇਨਸਾਨ ਸੀ, ਜਿਹਨੇ ਸਾਡੇ ਸਾਹਮਣੇ ਇੰਨਾ ਵੱਡਾ ਇੱਕ ਸੰਕਲਪ ਰੱਖਿਆ ਕਿ ਉਸ ਸੰਕਲਪ ਨੂੰ ਅਸੀਂ ਕਦੇ ਪੜ੍ਹਦੇ ਹੀ ਨਹੀਂ। ਅਸੀਂ ਸਿਰਫ ਫੋਟੋ ਵੇਖਦੇ ਹਾਂ ਅਤੇ ਉਹਦੇ 'ਤੇ ਤੁਰੇ ਜਾਂਦੇ ਹਾਂ ਅਤੇ ਇਹੋ ਹੀ ਚੀਜ਼ਾਂ ਅਸੀਂ ਆਪਣੇ ਘਰਾਂ ਦੇ ਵਿੱਚ ਲੈ ਕੇ ਆਉਂਦੇ ਹਾਂ। ਸੋ ਮੈਂ ਸਮਾਜ ਦੇ ਸੁਧਾਰ ਦੀ ਜਦੋਂ ਗੱਲ ਕਰਦੀ ਹਾਂ ਤਾਂ ਮੇਰੇ ਸਾਹਮਣੇ ਪਰਿਵਾਰ ਦੇ ਸੁਧਾਰ ਦੀ ਗੱਲ ਉਸ ਨਾਲੋਂ ਮੂਹਰੇ ਹੋ ਕੇ ਬਹਿ ਜਾਂਦੀ ਹੈ। ਇੱਕ ਸੁਖੀ ਪਰਿਵਾਰ ਦੇ ਵਿੱਚ ਤਰੇੜਾਂ ਕਦੋਂ ਪੈਂਦੀਆਂ ਨੇ? ਮੈਂ ਕੈਨੇਡਾ ਆਉਣ ਦੀ ਗੱਲ ਕਰਦੀ ਹਾਂ। ਅਸੀਂ ਆਪਣੇ ਸੁੱਖਾਂ ਵਾਸਤੇ, ਸੋਹਣੀ ਜ਼ਿੰਦਗੀ ਜਿਉਣ ਵਾਸਤੇ ਬੜੇ ਯਤਨ ਕਰਕੇ ਹਰ ਕੋਈ ਵਿਦੇਸ਼ ਦੇ ਵਿੱਚ ਪਹੁੰਚਦਾ ਹੈ। ਆਪਣੇ ਦੇਸ਼ ਦੇ ਵਿੱਚ ਕਮੀਆਂ ਨਜ਼ਰ ਆਉਂਦੀਆਂ ਨੇ, ਘਾਟਾਂ ਨਜ਼ਰ ਆਉਂਦੀਆਂ ਨੇ, ਸਿਸਟਮ ਸਾਨੂੰ ਵਿਗੜਿਆ ਲੱਗਦਾ ਹੈ, ਵਿਗੜੇ ਨਾਲੋਂ ਜ਼ਿਆਦਾ ਸੜਿਆ ਲੱਗਦਾ ਹੈ, ਤਾਂ ਉਹਦੇ ਵਿੱਚੋਂ ਨਿਕਲਣ ਲਈ ਤਰਲੋ ਮੱਛੀ ਹੋਏ ਆ। ਕਿਸੇ ਨਾ ਕਿਸੇ ਜ਼ਰੀਏ ਅਸੀਂ ਇਸ ਵਿਦੇਸ਼ ਦੇ ਵਿੱਚ ਆ ਕੇ ਆਪਣੇ ਪੈਰ ਲਾਉਣ ਦੇ ਯਤਨ ਕੀਤੇ ਨੇ। ਹੁਣ ਇੱਥੇ ਮੈਂ ਤੁਹਾਡੇ ਤੱਕ ਗੱਲ ਲੈ ਕੇ ਆਉਣਾ ਚਾਹੁੰਦੀ ਹਾਂ ਕਿ ਕਿਹੜੇ ਕਾਰਨਾਂ ਕਰਕੇ ਕੁਝ ਇੱਕ ਪਰਿਵਾਰਾਂ ਦੇ ਵਿੱਚ ਹਿੰਸਾ ਜਿਹੜੀ ਹੈ ਜਾਂ ਲੜਾਈ ਝਗੜੇ ਨੇ ਜਾਂ ਕਨਫਲਿਕਟਸ ਨੇ ਖੜ੍ਹੇ ਹੋ ਜਾਂਦੇ ਨੇ। ਆਪਾਂ ਜਦੋਂ ਪਿੱਛੋਂ ਆਏ ਹਾਂ ਤਾਂ ਉੱਥੇ ਸਾਡੇ ਕੋਲ ਸਾਡੇ ਮਾਪਿਆਂ ਦੇ ਘਰ ਵੀ ਸੀਗੇ, ਸਾਡੇ ਕੋਲ ਅਗਾਂਹ ਘਰ ਬਣਾਉਣ ਲਈ ਜ਼ਮੀਨ ਵੀ ਹੈਗੀ ਸੀ। ਅਤੇ ਜਿਵੇਂ ਕਿ ਘਰਾਂ ਦੇ ਵਿੱਚ ਹੁੰਦਾ ਹੈ, ਸਾਂਝੇ ਪਰਿਵਾਰ ਦੇ ਵਿੱਚ ਜਦੋਂ ਇੱਕ ਲੜਕਾ ਫਰਜ਼ ਕਰੋ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੋਈ ਤਾਂ ਉਹ ਕਹਿੰਦੇ ਨੇ ਵੀ ਕਾਕਾ ਚੱਲ ਤੂੰ ਬਾਹਰ ਹਵੇਲੀ ਦੇ ਵਿੱਚ ਘਰ ਪਾ ਲੈ। ਪਰ ਜਦੋਂ ਆਪਾਂ ਵਿਦੇਸ਼ ਦੇ ਵਿੱਚ ਆਏ ਹਾਂ ਤਾਂ ਇੱਥੇ ਬਿਲਕੁਲ ਗਰਾਊਂਡ ਜ਼ੀਰੋ ਤੋਂ ਸ਼ੁਰੂ ਕਰਨਾ ਪਿਆ ਆਪਾਂ ਨੂੰ। ਮੇਰੇ ਨਾਲ ਤੁਸੀਂ ਜ਼ਰੂਰ ਸਹਿਮਤ ਹੋਵੋਗੇ। ਅਤੇ ਜਦੋਂ ਗਰਾਊਂਡ ਜ਼ੀਰੋ ਤੋਂ ਕੀਤਾ ਤਾਂ ਫਿਰ ਦੋਵਾਂ ਜੀਆਂ ਨੂੰ ਮਿਹਨਤ ਵੀ ਕਰਨੀ ਪਈ, ਇੱਕ ਜਾਣੇ ਦੀ ਮਿਹਨਤ ਦੇ ਨਾਲ ਸਰਿਆ ਨਹੀਂ। ਬੱਚੇ ਪੈਦਾ ਹੋਏ ਤਾਂ ਫਿਰ ਸਾਡੇ ਹੋਰ ਜ਼ਿੰਮੇਵਾਰੀਆਂ ਵੱਧ ਗਈਆਂ। ਜ਼ਿੰਮੇਵਾਰੀਆਂ ਵਧੀਆਂ ਨੇ ਤਾਂ ਅਸੀਂ ਕੀ ਕੀਤਾ ਕਿ ਪਿੰਡੋਂ ਆਪਣੀ ਬੇਬੇ ਬੁਲਾ ਲਈ ਜਾਂ ਬਾਪੂ ਨੂੰ ਬੁਲਾ ਲਿਆ। ਪਰਿਵਾਰ ਇੱਕ ਫਿਰ ਦੁਬਾਰਾ ਇਕੱਠਾ ਹੋ ਗਿਆ। ਬੜੀਆਂ ਖੁਸ਼ੀਆਂ ਹੋਈਆਂ ਵੀ ਸਾਡਾ ਪਰਿਵਾਰ ਇਕੱਠਾ ਹੋ ਗਿਆ, ਪਰਿਵਾਰ ਦੇ ਵਿੱਚ ਕਾਕਾ ਵੀ ਹੈ, ਕਾਕੇ ਨੂੰ ਬੇਬੇ ਸੰਭਾਲੂਗੀ ਅਤੇ ਬਾਪੂ ਜਿਹੜਾ ਉਹ ਇੱਧਰਲੇ ਬਾਹਰਲੇ ਬੁਰਲੇ ਕੰਮ ਕਰ ਦੇਗਾ। ਇੱਥੋਂ ਤੱਕ ਠੀਕ ਹੈ, ਪਰ ਹੌਲੀ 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 ਸਾਡੇ ਪਰਿਵਾਰ ਦੇ ਵਿੱਚ ਇੱਕ ਕਿਸਮ ਦੀ ਖਿੱਚੋਤਾਣ ਸ਼ੁਰੂ ਹੋ ਗਈ। ਕਾਰਨ ਕੀ ਹੈ? ਨੂੰਹ ਰਾਣੀ ਕੰਮ 'ਤੇ ਜਾ ਰਹੀ ਹੈ, ਕੰਮ ਤੋਂ ਥੱਕੀ ਆਉਂਦੀ ਹੈ, ਮੁੰਡਾ ਵੀ ਕੰਮ 'ਤੇ ਜਾਂਦਾ, ਉਹ ਵੀ ਥੱਕਿਆ ਆਉਂਦਾ, ਰਾਈਟ? ਮੁੰਡਾ ਜਿਹੜਾ ਹੈ ਉਹ ਕੰਮ ਤੋਂ ਥੱਕਿਆ ਆਉਂਦਾ ਅਤੇ ਬੇਬੇ ਕਹਿੰਦੀ, ਹਾਏ ਮੇਰਾ ਪੁੱਤ ਤਾਂ ਥੱਕਿਆ ਹੈ, ਅਤੇ ਉਹਦੇ ਲਈ ਤਾਂ ਬੇਬੇ ਦੇ ਮਨ ਦੇ ਵਿੱਚ ਬੜਾ ਪਿਆਰ ਅਤੇ ਬੜਾ ਉਮੜ ਉਮੜ ਕੇ ਆਉਂਦਾ। ਅਤੇ ਜਦੋਂ ਨੂੰਹ ਰਾਣੀ ਕੰਮ ਤੋਂ ਆਉਂਦੀ ਹੈ ਤਾਂ ਠੀਕ ਆ ਭਾਈ, ਹਾਂ ਭਾਈ ਆਈ ਆ ਥੱਕੀ, ਚੱਲ ਭਾਈ ਰਾਤ ਦੀ ਰੋਟੀ ਵੀ ਬਣਾਉਣੀ ਹੈ, ਸਬਜ਼ੀ ਵੀ ਬਣਾਉਣੀ ਹੈ, ਸਾਰਾ ਕੰਮ ਕਰਨਾ। ਤਾਂ ਉਹ ਕਾਰਨ ਜਿਹੜਾ ਹੈ ਇੱਕ ਬਣ ਜਾਂਦਾ ਖਿੱਚੋਤਾਣ ਦਾ, ਕਿ ਜਿੱਥੇ ਦੋਵਾਂ ਜੀਅ ਕੰਮ ਕਰ ਰਹੇ ਨੇ ਤਾਂ ਇੱਕ ਜਿਹੜਾ ਜਦੋਂ ਅਸੀਂ ਇੱਕ ਡਿਸਕ੍ਰਿਮੀਨੇਸ਼ਨ ਕਰਦੇ ਹਾਂ, ਇੱਕ ਥੋੜ੍ਹਾ ਫਰਕ ਕਰਦੇ ਹਾਂ ਕਿ ਇਹ ਮਰਦ ਹੈ ਅਤੇ ਇਹ ਔਰਤ ਹੈ, ਇਹ ਔਰਤ ਹੈ, ਇਹਦੀ ਇਹ ਵੀ ਜ਼ਿੰਮੇਵਾਰੀ ਹੈ, ਇਹਦੀ ਇਹ ਵੀ ਜ਼ਿੰਮੇਵਾਰੀ ਹੈ, ਮਰਦ ਦੀ ਸਿਰਫ ਇਹ ਜ਼ਿੰਮੇਵਾਰੀ ਕਿ ਉਹਨੇ ਬਾਹਰੋਂ ਕੰਮ ਕਰਕੇ ਆਉਣਾ। ਮਤਲਬ ਕੀ ਕਿ ਅਸੀਂ ਜਦੋਂ ਇੱਥੇ ਪਹੁੰਚੇ ਹਾਂ ਤਾਂ ਉਸ ਵੇਲੇ ਅਸੀਂ ਸਿਰਫ ਆਪਣਾ ਆਪ ਨਹੀਂ ਨਾਲ ਲੈ ਕੇ ਆਏ, ਅਸੀਂ ਆਪਣੇ ਸੱਭਿਆਚਾਰ ਨੂੰ ਨਾਲ ਲੈ ਕੇ ਆਉਂਦੇ ਹਾਂ, ਅਸੀਂ ਆਪਣੇ ਰੌ ਰੀਤਾਂ ਨੂੰ ਨਾਲ ਲੈ ਕੇ ਆਉਂਦੇ ਹਾਂ, ਅਸੀਂ ਜੋ ਪਿੱਛੇ ਸਾਡੇ ਨਾਲ ਹੁੰਦਾ ਉਹ ਚੀਜ਼ਾਂ ਜਿਹੜੀਆਂ ਨੇ ਅਸੀਂ ਚਾਹੁੰਦੇ ਕਿ ਇੱਥੇ ਵੀ ਵਾਪਰਨ। ਪਰ ਇੱਥੋਂ ਦੀਆਂ ਪਰਿਸਥਿਤੀਆਂ ਜਿਹੜੀਆਂ ਨੇ, ਵਿਦੇਸ਼ ਦੀਆਂ ਪਰਿਸਥਿਤੀਆਂ ਜਿਹੜੀਆਂ ਨੇ, ਦੂਜੀ ਜਗ੍ਹਾ 'ਤੇ ਆ ਕੇ ਵਸਣ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹ ਮੁਸ਼ਕਲਾਂ ਸਾਨੂੰ ਆਲੇ ਦੁਆਲੇ ਨੂੰ ਸਮਝਣ ਤੋਂ ਅਸਮਰੱਥ ਕਰ ਦਿੰਦੀਆਂ। ਅਸੀਂ ਆਲੇ ਦੁਆਲੇ ਨੂੰ ਨਹੀਂ ਸਮਝਦੇ ਅਤੇ ਸਿਰਫ ਸਿਰਫ ਅਸੀਂ ਉਸ ਪੁਆਇੰਟ 'ਤੇ ਹੀ ਰਹਿਣਾ ਚਾਹੁੰਦੇ ਹਾਂ ਜਿਹੜੇ ਪੁਆਇੰਟ ਦੇ ਉੱਪਰ ਸਾਡਾ ਇੱਕ ਸੂਈ ਜਿਹੜੀ ਹੈ ਟਿਕੀ ਹੋਈ ਹੈ। ਅਤੇ ਉਸ ਵੇਲੇ ਘਰਾਂ ਦੇ ਵਿੱਚ ਖਿੱਚੋਤਾਣ ਦੇ ਨਾਲ ਨਾਲ ਵਾਇਲੈਂਸ ਵੀ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਤਾਂ ਥੋੜ੍ਹੀ ਜਿਹੀ ਗੱਲਬਾਤ ਹੁੰਦੀ ਹੈ, ਗੱਲਬਾਤ ਤੋਂ ਬਾਅਦ ਥੋੜ੍ਹਾ ਜਿਹਾ, ਵੈਸੇ ਤਾਂ ਕਮਿਊਨੀਕੇਸ਼ਨ ਜਿਹੜੀ ਹੈ ਸਭ ਤੋਂ ਵੱਡੀ ਚੀਜ਼ ਹੈ ਕਿ ਕੋਈ ਮੁਸ਼ਕਲ ਹੈ ਤਾਂ ਉਹਨੂੰ ਬੈਠ ਕੇ ਹੱਲ ਕਰ ਲਓ, ਆਪਸ ਦੇ ਵਿੱਚ ਗੱਲਬਾਤ ਕਰ ਲਓ। ਪਰ ਜਦੋਂ ਆਪੋ ਧਾਪੀ ਦੇ ਵਿੱਚ, ਹਫੜਾ ਦਫੜੀ ਦੇ ਵਿੱਚ ਕਮਿਊਨੀਕੇਸ਼ਨ ਨਹੀਂ ਰਹਿੰਦੀ, ਗੱਲਬਾਤ ਕਰਨ ਦਾ ਟਾਈਮ ਹੀ ਨਹੀਂ ਲੱਗਦਾ। ਕੰਮ 'ਤੇ ਜਾਣਾ, ਮੇਰੇ ਨਾਲ ਹੁਣ ਗੱਲ ਨਾ ਕਰਿਓ, ਮੈਂ ਆਵਾਂਗੀ ਫਿਰ ਕਰਿਆ ਜੇ। ਘਰ ਵਾਲਾ ਵੀ ਕਹਿੰਦਾ, ਉਹ ਕਹਿੰਦੇ ਆਪਾਂ ਗਰੋਸਰੀ ਲੈ ਕੇ ਆਉਣੀ ਹੈ ਤੇ ਚੁੱਪ ਕਰਕੇ ਬਹਿ ਜਾ ਆਰਾਮ ਨਾਲ, ਵੇਖਾਂ ਕਦੋਂ ਲੈ ਕੇ ਆਵਾਂਗੇ। ਸੋ ਉਹ ਜਿਹੜੀ ਕਮਿਊਨੀਕੇਸ਼ਨ ਦੀ ਹੈ ਨਹੀਂ, ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਤਾਂ ਉਹ ਕਮਿਊਨੀਕੇਸ਼ਨ ਜਿਹੜੀ ਹੈ ਉਹ ਮਿਸਕਮਿਊਨੀਕੇਸ਼ਨ ਵੀ ਬਣ ਜਾਂਦੀ ਹੈ, ਜਿਹਦੇ ਨਾਲ ਤੋੜ ਫੋੜ ਸ਼ੁਰੂ ਹੁੰਦੀ ਹੈ, ਆਪਸ ਵਿੱਚ ਤੂੰ ਤੂੰ ਮੈਂ ਮੈਂ ਸ਼ੁਰੂ ਹੁੰਦੀ ਹੈ ਅਤੇ ਤੂੰ ਤੂੰ ਮੈਂ ਮੈਂ ਜਿਹੜੀ ਹੈ ਉਹ ਹੌਲੀ ਹੌਲੀ ਇੰਨੀ ਵੱਧ ਜਾਂਦੀ ਹੈ। ਕਹਿੰਦੇ ਨੇ ਜਿੱਥੇ ਦੋ ਭਾਂਡੇ ਹੁੰਦੇ ਨੇ ਉਹ ਖੜਕੀ ਜਾਂਦੇ ਨੇ, ਪਰ ਜੇ ਭਾਂਡੇ ਖੜਕ ਖੜਕ ਕੇ ਚਿੱਬੇ ਹੋਣ ਲੱਗ ਜਾਣ ਤਾਂ ਮੈਨੂੰ ਲੱਗਦਾ ਕਿ ਫਿਰ ਉਹਨਾਂ ਭਾਂਡਿਆਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਇਹ ਇੱਕ ਕਾਰਨ ਹੈ ਜਿਹਦੀ ਮੈਂ ਗੱਲ ਕੀਤੀ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕਾਰਨ ਨੇ, ਲਾਲਸਾਵਾਂ ਨੇ, ਸਾਡੀ ਚਾਹਨਾ ਹੈ ਕਿ ਹੁਣੇ ਉੱਥੇ ਬੈਠੇ ਜੇ ਮੁੰਡਾ ਅਤੇ ਕੁੜੀ ਇੱਥੇ ਆਏ ਹੋਏ ਨੇ ਤਾਂ ਉੱਥੇ ਬੈਠੇ ਬੇਬੇ ਅਤੇ ਬਾਪੂ ਨੂੰ ਹੁੰਦਾ, ਪੁੱਤ ਘਰ ਕਦੋਂ ਲੈਣਾ ਹੈ, ਹੈਂ ਹਜੇ ਮੇਰਾ ਪੁੱਤ ਬੇਸਮੈਂਟ 'ਚ ਹੀ ਰਹੀ ਜਾਂਦਾ ਹੈ। ਤਾਂ ਫਿਰ ਮੇਰੇ ਪੁੱਤ ਨੂੰ ਹੁੰਦਾ ਕਿ ਮੈਂ ਫਟਾਫਟ ਘਰ ਲਵਾਂ। ਉਹ ਘਰ ਲੈ ਲੈਂਦਾ, ਸਿਰ 'ਤੇ ਕਰਜ਼ਾ ਚੜ੍ਹਦਾ। ਕਾਰ ਨਵੀਂ ਲੈਣੀ ਹੈ, ਕਾਰ ਦੇ ਕੋਲ ਖੜੋ ਕੇ ਫੋਟੋ ਵੀ ਖਿਚਾਉਣੀ ਹੈ ਅਤੇ ਫੋਟੋ ਪਿੱਛੇ ਭੇਜਣੀ ਵੀ ਹੈ ਤਾਂ ਨਾ ਵੀ ਯਾਰਾਂ ਬੇਲੀਆਂ ਨੂੰ, ਉਹਦੇ ਨਾਲ ਕਾਰ ਦਾ ਵੀ ਖਰਚਾ ਵੱਧ ਗਿਆ।
ਸੋ ਕਹਿਣ ਦਾ ਮਤਲਬ ਹੈ ਕਿ ਜ਼ਿੰਦਗੀ ਜਿਊਣ ਦੇ ਨਾਲ ਨਾਲ ਲਾਲਸਾਵਾਂ ਤੇ ਚਾਹਨਾ ਜਿਹੜੀਆਂ ਨੇ, ਉਹ ਵੀ ਸਾਡੇ ਮਨਾਂ 'ਤੇ ਜਿਹੜਾ ਭਾਰ ਪਾਉਂਦੀਆਂ ਹੀ ਪਾਉਂਦੀਆਂ ਨੇ, ਸਾਡੇ ਜ਼ਿਹਨ ਦੇ ਤੇ ਸਾਡੇ ਜਿਹੜਾ ਹੈਗਾ ਨਾ ਸਿਰ 'ਤੇ ਪਿਆ ਭਾਰ ਜਿਹੜਾ ਉਹ ਸਾਨੂੰ ਤੁਰਨ ਜੋਗੇ ਨਹੀਂ ਰੱਖਦਾ। ਸੋ ਮੈਂ ਤੁਹਾਡੇ ਨਾਲ ਕੁਛ ਇੱਕ ਗੱਲਾਂ ਇਸ ਕਰਕੇ ਸਾਂਝੀਆਂ ਕਰ ਰਹੀ ਹਾਂ ਕਿ ਇਸ ਤੇਜ਼ ਤੁਰੀ ਜਾਂਦੀ ਦੁਨੀਆ ਦੇ ਵਿੱਚ, ਭੱਜੀ ਜਾਂਦੀ ਦੌੜ ਦੇ ਵਿੱਚ ਤੁਸੀਂ ਸ਼ਾਮਲ ਹੋ ਚੁੱਕੇ ਹੋ। ਤੁਸੀਂ ਤਾਂ ਸ਼ਾਮਲ ਹੋ ਗਏ ਹੋ, ਪਰ ਉਹਦੇ ਨਾਲ ਜੋ ਜੋ ਸਾਈਡ ਇਫੈਕਟ ਤੁਹਾਡੇ ਪਰਿਵਾਰ ਦੇ ਵਿੱਚ ਪੈ ਰਹੇ ਨੇ, ਉਹ ਤੁਹਾਡੀ ਪਰਿਵਾਰ ਦੀ ਇੱਕ ਯੂਨਿਟ ਨੂੰ ਤੋੜਨ ਦਾ ਕੰਮ ਕਰ ਰਹੇ ਨੇ। ਤੇ ਜੇ ਇਸੇ ਚਾਲੇ ਆਪਾਂ ਤੁਰਦੇ ਰਹੇ ਤਾਂ ਕੱਲ੍ਹ ਨੂੰ ਜਿਨ੍ਹਾਂ ਬੱਚਿਆਂ ਦੇ ਭਵਿੱਖ ਦੇ ਖਾਤਰ ਆਪਾਂ ਇੱਥੇ ਆਏ ਹਾਂ, ਤੁਸੀਂ ਇੱਥੇ ਆਏ ਹੋ, ਉਹ ਹੀ ਬੱਚੇ ਤੁਹਾਡੇ ਘਰ ਦੇ ਵਿੱਚ ਹੁੰਦੇ ਵਿਹਾਰ ਤੋਂ ਪ੍ਰਭਾਵਿਤ ਹੋ ਕੇ ਤੁਹਾਡੇ ਵਰਗੇ ਹੀ ਬਣਦੇ ਜਾ ਰਹੇ ਨੇ। ਵੈਸੇ ਤਾਂ ਕਹਿੰਦੇ ਨੇ ਜੈਸੀ ਕੋਕੋ ਤੈਸੇ ਬੱਚੇ, ਤੇ ਇਹ ਕੋਕੋ ਜਿਹੜੀ ਹੁੰਦੀ ਅਕਸਰ ਮਾਂ ਹੀ ਹੁੰਦੀ ਹੈ, ਪਰ ਜ਼ਰੂਰੀ ਨਹੀਂ ਹੈ ਕਿ ਮਾਂ ਦਾ ਹੀ ਪ੍ਰਭਾਵ ਬੱਚੇ 'ਤੇ ਪੈਂਦਾ ਹੈ। ਯਾਦ ਕਰੋ, ਘਰ ਦੇ ਪੂਰੇ ਵਾਤਾਵਰਣ ਦਾ ਪ੍ਰਭਾਵ ਬੱਚੇ 'ਤੇ ਪੈਂਦਾ ਹੈ। ਬੱਚਾ ਜੋ ਵੇਖਦਾ ਉਹਨੇ ਉਹ ਹੀ ਕੱਲ੍ਹ ਨੂੰ ਕਰਨਾ ਹੈ। ਤੇ ਅਸੀਂ ਘਰ ਦੇ ਵਿੱਚ ਉੱਚੀ ਉੱਚੀ ਬੋਲ ਕੇ, ਵਾਇਲੈਂਸ ਕਰਕੇ, ਮੈਨੂੰ ਯਾਦ ਹੈ ਜਦੋਂ ਅਸੀਂ ਪਹਿਲ ਵਾਲੀ ਪ੍ਰੋਗਰਾਮ ਸ਼ੁਰੂ ਕਰਨੇ ਸ਼ੁਰੂ ਕੀਤੇ ਸੀ ਤਾਂ ਜਦੋਂ ਡੋਮੈਸਟਿਕ ਵਾਇਲੈਂਸ ਲਫ਼ਜ਼ ਜਿਹੜਾ ਸੀਗਾ ਉਹ ਬਾਹਰ ਨਿਕਲ ਕੇ ਆਇਆ ਤਾਂ ਬਹੁਤੇ ਲੋਕੀ ਮੰਨਣ ਨੂੰ ਨਹੀਂ ਤਿਆਰ ਸੀਗੇ ਵੀ ਇਹ ਡੋਮੈਸਟਿਕ ਵਾਇਲੈਂਸ ਕੀ ਹੁੰਦੀ ਹੈ। ਅਸੀਂ ਕਿਹਾ ਵੀ ਇਹ ਘਰਾਂ ਦੇ ਵਿੱਚ ਇਸ ਤਰ੍ਹਾਂ ਹਿੰਸਾ ਹੁੰਦੀ ਹੈ, ਕੁੱਟਮਾਰ, ਜਾਂ ਜ਼ਰੂਰੀ ਨਹੀਂ ਕੁੱਟਮਾਰ ਹੀ ਹੋਵੇ, ਜ਼ਿਹਨੀ ਤੌਰ 'ਤੇ ਵੀ ਤੁਸੀਂ ਕਿਸੇ ਨੂੰ ਪ੍ਰੈਸ਼ਰ ਪਾਉਂਦੇ ਹੋ, ਕਿਸੇ ਦੀ ਇਮੋਸ਼ਨਸ ਨੂੰ ਤੁਸੀਂ, ਉਹਦੇ ਜਜ਼ਬਾਤਾਂ ਨੂੰ ਤੁਸੀਂ ਥੋੜ੍ਹਾ ਉਹਦੇ 'ਤੇ ਪ੍ਰਭਾਵ ਪਾਉਂਦੇ ਹੋ, ਜੋ ਉਹਨਾਂ ਨੂੰ ਤੁਸੀਂ ਦਬਾਉਣ ਦਾ ਯਤਨ ਕਰਦੇ ਹੋ, ਤੇ ਇਹ ਵੀ ਹਿੰਸਾ ਹੀ ਹੈ। ਤੁਸੀਂ ਕਿਸੇ ਦੀ ਜੇਬ ਦੇ ਵਿੱਚੋਂ ਪੈਸੇ ਖੋਹ ਲੈਂਦੇ ਹੋ, ਉਹਨੂੰ ਪੈਸੇ ਖਰਚਣ ਦੀ ਆਗਿਆ ਨਹੀਂ ਦਿੰਦੇ, ਉਹਨੂੰ ਆਪਣੀ ਮਰਜ਼ੀ ਦੇ ਨਾਲ ਪੈਸੇ ਖਰਚ ਨਹੀਂ ਸਕਦਾ ਜਾਂ ਸਕਦੀ, ਤਾਂ ਇਹ ਵੀ ਹਿੰਸਾ ਹੀ ਹੈ। ਤਾਂ ਇਹਨਾਂ ਗੱਲਾਂ ਨੂੰ ਲੋਕੀ ਸੁਣ ਕੇ ਹੈਰਾਨ ਵੀ ਹੁੰਦੇ ਸੀ ਤੇ ਮੰਨਣ ਨੂੰ ਤਿਆਰ ਹੀ ਨਹੀਂ ਹੁੰਦੇ ਸੀ। ਲੈ ਭਾਈ, ਘਰ ਦੇ ਵਿੱਚ ਤਾਂ ਇੱਕ ਜਣੇ ਕੋਲ ਹੀ ਸਾਰਾ ਹਿਸਾਬ ਕਿਤਾਬ ਚਾਹੀਦਾ, ਇਹ ਕੀ ਹੋਇਆ ਵੀ ਵੱਖ-ਵੱਖ ਹਰ ਇੱਕ ਦੀਆਂ ਜੇਬਾਂ ਹੋਣ। ਵੇਖੋ ਜੀ, ਜਦੋਂ ਵੱਖ-ਵੱਖ ਕਮਾਉਂਦੇ ਨੇ, ਜੇਬਾਂ ਵੱਖ-ਵੱਖ ਨੇ, ਤੇ ਖਰਚ ਵੀ ਤਾਂ ਵੱਖ-ਵੱਖ ਹੋ ਸਕਦੇ ਨੇ ਨਾ। ਸੋ ਮੈਨੂੰ ਯਾਦ ਹੈ ਕਿ ਜਦੋਂ ਇਹੋ ਜਿਹੀਆਂ ਗੱਲਾਂ ਅਸੀਂ ਕਰਦੇ ਸੀ ਆਪਣੀ ਕਮਿਊਨਿਟੀ 'ਚ ਤੇ ਲੋਕੀ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਸੀ, ਪਰ ਹੌਲੀ-ਹੌਲੀ ਵਰ੍ਹਿਆਂ ਦੇ ਬਾਅਦ ਇਹ ਗੱਲ ਸਾਰਿਆਂ ਦੇ ਜ਼ਿਹਨ ਦੇ ਵਿੱਚ ਪੈਣ ਲੱਗ ਪਈ, ਭਈ ਸੱਚੀ ਮੁੱਚੀ ਇਹ ਗੱਲਾਂ ਸਾਡੇ ਪਰਿਵਾਰ ਨੂੰ ਤੋੜਨ ਦਾ ਕਾਰਨ ਬਣਦੀਆਂ ਨੇ। ਸੋ ਕਹਿਣ ਦਾ ਭਾਵ ਹੈ ਕਿ ਚੀਜ਼ਾਂ ਦਾ ਅਸਰ ਹੌਲੀ-ਹੌਲੀ ਹੁੰਦਾ, ਸਿਰਫ ਤੁਸੀਂ ਵਿਚਾਰ ਕਰਨੀ ਹੈ। ਤੇ ਜਦੋਂ ਆਪਾਂ ਵਿਚਾਰ ਕਰਨ ਲੱਗ ਜਾਂਦੇ ਹਾਂ, ਕਾਰਨ ਲੱਭਣ ਲੱਗ ਜਾਂਦੇ ਹਾਂ, ਤੇ ਫਿਰ ਉਹਨਾਂ ਕਾਰਨਾਂ ਨੂੰ ਦੂਰ ਕਰਨ ਦਾ ਯਤਨ ਕਰਦੇ ਹਾਂ, ਤਾਂ ਉਸ ਵੇਲੇ ਸਾਨੂੰ ਚਾਹੀਦਾ ਹੈ ਕਿ ਅਸੀਂ ਇਹਨਾਂ ਕਾਰਨਾਂ ਦੇ ਉੱਪਰ ਕੰਮ ਕਰਨਾ ਵੀ ਸ਼ੁਰੂ ਕਰੀਏ, ਤਾਂ ਜੋ ਅਸੀਂ ਆਪਣੇ ਪਰਿਵਾਰ ਦੀ ਯੂਨਿਟ ਨੂੰ, ਪਰਿਵਾਰ ਦੀ ਇਕਾਈ ਨੂੰ ਹੱਸਦਾ ਤੇ ਖੇਡਦਾ ਰੱਖ ਸਕੀਏ।